MSP ਦੀ ਗੱਲ ਕਰਦੇ ਨੇ ਬਾਈ ਜੀ, MSP ਤਾਂ ਹੁਣ ਐਤਕੀ BJP ਨੇ ਵੀ ਆਪਣੇ ਮੈਨੀਫੈਸਟੋ 'ਚ ਕਿਹਾ MSP ਅਸੀਂ ਦੇ ਰਹੇ ਹਾਂ ਪੂਰੇ ਤੌਰ ਤੇ ਕਿਸਾਨਾਂ ਨੂੰ, ਇੱਕ ਕਿਸਾਨ ਕ੍ਰੈਡਿਟ ਕਾਰਡ ਲਿਮਿਟ ਬਣਾ ਕੇ ਦਿੱਤੀ ਹੋਈ ਆ ਤਾਂ ਜੋ ਉਹ ਉਹਨਾਂ ਨੂੰ ਵਰਤ ਸਕਣ।
MSP ਤਾਂ ਮਿਲ ਰਹੀ ਹੈ ਜੀ ਹੁਣ, ਪਰ ਦੋ ਫਸਲਾਂ ਪਰੇ ਮਿਲਦੀ ਆ, ਹੋਰ ਪਰ ਨਹੀਂ ਮਿਲਦੀ ਹੈਗੀ।
ਦੇਖੋ, ਜਿਹੜੀ MSP ਦੀ ਗੱਲ ਸਰਕਾਰ ਕਰ ਰਹੀ ਹੈ ਨਾ, ਉਹਦੇ ਵਿੱਚ ਇੱਕ ਜਿਹੜਾ ਘੁੰਡੀ ਰੱਖੀ ਹੋਈ ਹੈ ਸਰਕਾਰ ਨੇ। ਅਸੀਂ ਮੰਗ ਕਰ ਰਹੇ ਹਾਂ MSP ਦੀ ਜਿਹੜੀ FL plus C2 plus 50% ਅਸੀਂ ਉਹਦੇ ਨਾਲ ਮੰਗ ਰਹੇ ਹਾਂ। ਜਿਹੜੀ ਸਰਕਾਰ ਦੇ ਰਹੀ ਉਹ ਕੇਵਲ FL ਦੇ ਨਾਲ C2 50 C2 ਨਹੀਂ ਦੇ ਰਹੀ, ਭਾਵ ਉਹ ਕੱਲੀ FL ਨੂੰ ਗਿਣ ਰਹੀ ਹੈ। ਉੱਥੇ ਜਿਹੜਾ ਉਹ ਨੁਕਤਾ ਜਿਹੜਾ ਉਹਨਾਂ ਦਾ ਗਲਤ ਹੈ। ਅਸੀਂ ਪਲੱਸ C2 ਜਿਹੜਾ ਸਵਾਮੀਨਾਥਨ ਦੀ ਰਿਪੋਰਟ ਸੀਗੀ, ਉਹਦੇ ਵਿੱਚ ਇਹ ਸੀਗਾ ਵੀ ਪਲੱਸ C2, C2 ਦਾ ਮਤਲਬ ਵੀ ਜਿਹੜਾ ਸਾਡੇ ਬਾਕੀ ਦੇ ਇਨਪੁਟਸ ਹੈ, ਸਾਡੀ ਪੂੰਜੀ ਲੱਗੀ ਹੋਈ ਹੈ, ਸਾਡਾ ਸੰਦਾ ਕੱਸਦਾ, ਸਾਡੀ ਖੇਤ ਦਾ ਰੈਂਟ ਹੈ, ਉਹ ਜੋੜੇ ਜਾਣ। ਉਹਨੂੰ ਨਹੀਂ ਜਿਹੜੀ ਸਰਕਾਰ ਜੋੜ ਰਹੀ, ਇਸ ਕਰਕੇ ਜਿਹੜਾ ਭਾਵਾਂ ਦਾ ਡਿਫਰੈਂਟ ਸਾਨੂੰ ਪੈ ਰਿਹਾ। ਜਿਹੜੀ ਗੱਲ ਤੁਸੀਂ ਸਵਾਲ ਪਹਿਲਾਂ ਵੀਰ ਨੂੰ ਕੀਤਾ ਸੀ ਵੀ ਕਰਜ਼ਾ ਵੀ ਕਿਸਾਨ ਦਾ ਵੀ ਇਹ ਹੋ ਗਿਆ ਵੀ ਕਰਜ਼ਾ ਹੀ,
ਹਾਂ, ਕਿਉਂਕਿ ਜਦੋਂ ਸਰਕਾਰਾਂ ਦਾਅਵਾ ਕਰਦੀਆਂ ਨੇ ਤਾਂ ਓਬਵੀਅਸਲੀ ਗੱਲ ਹੈ ਕਿ ਕਿਸਾਨ ਵੀ ਅੱਗੇ ਕਰਜ਼ਾ ਓਨਾ ਹੀ ਚੱਕ ਲੈਂਦੇ ਨੇ ਕਿ ਆਉਣ ਵਾਲੀ ਸਰਕਾਰ ਸ਼ਾਇਦ ਮਾਫ ਕਰ ਦੇਵੇਗੀ। ਕਿ ਕਿਸਾਨ ਵੀ ਇੱਕ ਤਾਕ ਦੇ ਵਿੱਚ ਰਹਿਣ ਲੱਗ ਗਏ ਨੇ ਸਰਕਾਰਾਂ ਦੀ ਵੀ ਉਹ ਕੋਈ ਸਰਕਾਰ ਦਾਅਵਾ ਕਰੇ ਕਿ ਅਸੀਂ ਕਰਜ਼ਾ ਮਾਫ ਕਰਾਂਗੇ ਤਾਂ ਉਹ ਹੋਰ ਕਿਸਾਨ ਹੈ ਜਿਹੜਾ ਹੋਰ ਕਰਜ਼ਾ ਚੱਕ ਲੈਂਦਾ।
ਦੇਖੋ, ਪਹਿਲਾਂ ਤਾਂ ਮੈਂ ਇਹ ਕਹਿੰਦਾ ਵੀ ਇਹ ਸਰਕਾਰਾਂ ਵਾਸਤੇ ਨਮੋਸ਼ੀ ਦੀ ਗੱਲ ਹੈ ਵੀ ਕਿਸਾਨ ਕਰਜ਼ਈ ਕਿਉਂ ਹੋਇਆ, ਕਿਉਂਕਿ ਇਹ ਕਿਸਾਨ ਉਹ ਹੈ ਜਿਹਨੇ ਇਸ ਦੇਸ਼ ਨੂੰ ਭੁੱਖੇ ਨੂੰ ਉਦੋਂ ਰੋਟੀ ਦਿੱਤੀ ਜਦੋਂ ਇੱਥੇ ਅੰਨ ਦਾ ਸੰਕਟ ਸੀ, ਜਦੋਂ ਦੇਸ਼ ਆਜ਼ਾਦ ਹੋਇਆ, ਇੱਥੇ ਇਹਨਾਂ ਕੋਲ ਨਾ ਕਣਕ ਨਾ ਝੋਨਾ ਕੋਈ ਇੱਥੇ ਨਹੀਂ। ਅੱਜ ਦਾ ਤੁਸੀਂ ਅੰਕੜਾ ਕੱਢ ਲਓ, ਜਿਹੜਾ ਇਸ ਸੀਜ਼ਨ ਦੀ ਗੱਲ ਕਰੋ, ਕੇਂਦਰੀ ਪੂਲ ਦੇ ਵਿੱਚ ਪੰਜਾਬ ਨੇ 48% ਕਣਕ ਦਿੱਤੀ ਕੇਂਦਰੀ ਪੂਲ ਦੇ ਵਿੱਚ, ਭਾਵ ਬਾਕੀ ਦੇਸ਼ ਨੇ ਅੱਧੀ ਤੇ ਇਕੱਲੇ ਪੰਜਾਬ ਨੇ ਅੱਧੀ। ਤੇ ਜੇ ਅੱਜ ਪੰਜਾਬ ਦਾ ਕਿਸਾਨ ਮਿਹਨਤ ਕਰ ਰਿਹਾ ਤਾਂ ਉਹ ਦਾਣੇ ਪੈਦਾ ਹੋਏ। ਉਹ ਸਾਡੇ ਤੇ ਧੱਬਾ ਲਾਉਂਦੇ ਵੀ ਇਹ ਕੰਮ ਨਹੀਂ ਕਰਦੇ, ਉਹ ਬਿਨਾਂ ਕੰਮ ਕਰਨ ਤੋਂ ਪੈਦਾ ਹੋ ਗਈ। ਅੱਜ ਹਾਲਾਤ ਇਹ ਆ, ਮੰਡੀਆਂ ਜਾ ਕੇ ਦੇਖੋ, ਜਿਹੜੀ ਅਸੀਂ ਕਣਕ ਪੈਦਾ ਕਰਕੇ ਦਿੱਤੀ ਇਹਨਾਂ ਤੋਂ ਚੱਕ ਨਹੀਂ ਹੁੰਦੀ। ਦੂਜੇ ਪਾਸੇ ਸੈਂਟਰ ਦੇ ਜਿਹੜਾ ਟਾਰਗੇਟ ਸੀਗਾ ਖਰੀਦ ਦਾ, ਉਹ ਪੂਰਾ ਨਹੀਂ ਹੋ ਰਿਹਾ। ਇਹ ਕਿੱਥੇ ਕਮੀ ਹੈ, ਕੌਣ ਇਹਦਾ ਕਸੂਰਵਾਰ ਹੈ? ਇਹ ਗੱਲਾਂ ਸਾਰੀਆਂ ਸਰਕਾਰਾਂ ਨੂੰ ਦੇਖਣੀਆਂ ਪੈਣਗੀਆਂ। ਜਿਹੜੀ ਗੱਲ ਤੁਸੀਂ ਨਾ ਕਰਜ਼ੇ ਦੀ ਗੱਲ, ਕਿਸਾਨ ਸਰਕਾਰਾਂ ਦੀਆਂ ਨੀਤੀਆਂ ਨੇ ਮਾਰ ਲਿਆ। ਕਿਸਾਨ ਦੇਖੋ ਅੱਜ ਉਸ ਚੱਕਰਵਿਊਹ ਦੇ ਵਿੱਚ ਫਸਾ ਲਿਆ ਇਹਨਾਂ ਨੇ ਵੀ ਜੇ ਨਿਕਲਣਾ ਮੁਸ਼ਕਲ ਹੋ ਗਿਆ। ਅਸੀਂ ਅੱਜ ਵੀ ਕਹਿੰਦੇ ਸਾਨੂੰ ਸਰਕਾਰ ਝੋਨੇ ਦੇ ਮੁਕਾਬਲੇ ਦੀ ਕੋਈ ਫਸਲ ਦੇਵੇ, ਅਸੀਂ ਛੱਡ ਦਾਂਗੇ। ਸਾਡਾ ਮੰਤਵ ਤਾਂ ਕੇਵਲ ਆਪਣੀ ਜਿਹੜੀ ਆਰਥਿਕਤਾ, ਆਪਣਾ ਘਰ ਚਲਾਉਣਾ ਹੈ, ਅਸੀਂ ਚੁੱਲ੍ਹਾ ਚਲਾਉਣਾ ਹੈ। ਉਹ ਝੋਨਾ ਛੱਡ ਕੇ ਸਾਨੂੰ ਕੋਈ ਫਸਲ ਦੇਣ ਜਿਹਦੀ ਸਰਕਾਰ ਖਰੀਦ ਵੀ ਕਰੇ, ਉਹ ਝੋਨੇ ਦੇ ਬਰਾਬਰ ਦੀ ਇਨਕਮ ਦੇਵੇ। ਕਿਸਾਨ ਅੱਜ ਆਰਥਿਕ ਤੌਰ ਤੇ ਡਾਵਾਂਡੋਲ ਹੈ। ਕਿਸਾਨ ਕਹਿੰਦਾ ਜਦੋਂ ਮੈਂ ਝੋਨਾ ਜੁਲਾਈ ਚਲਾਉਣਾ, ਉਹ ਕਹਿੰਦਾ ਮੈਂ ਹੁਣ ਕਣਕ ਵੱਢ ਕੇ ਫਟਾਫਟ ਕੋਈ ਹੋਰ ਫਸਲ ਲੈ ਲਵਾਂ। ਹੁਣ ਅੱਜ ਮੱਕੀ ਦੀ ਕ੍ਰੌਪ ਬੀਜਤੀ।
ਸਵਾਲ ਇਹੀ ਹੁੰਦਾ ਨਾ ਕਿ ਕਿਸਾਨ ਵੀ ਕਿਤੇ ਕਾਹਲਾ ਹੈ।
ਨਹੀਂ, ਕਿਸਾਨ ਕਾਹਲਾ ਤਾਂ ਕਿਸਾਨ ਕਰੇ ਕੀ, ਉਹ ਅੱਜ ਹਾਲਾਤ ਇਹ ਹੋ ਗਏ ਵੀ ਜਿਵੇਂ ਕਹਿੰਦੇ ਆ ਵੀ ਡੁੱਬਦੇ ਨੂੰ ਤਿਣਕੇ ਦੇ ਸਹਾਰੇ ਵਾਲੀ ਗੱਲ ਹੋ ਗਈ। ਉਹ ਕਹਿੰਦਾ ਮੈਂ ਕਿੱਥੋਂ ਬਚਾਂ, ਪਰ ਉਲਟਾ ਕਿਸਾਨ ਹੋਰ ਉਲਝਦਾ ਜਾ ਰਿਹਾ। ਸਰਕਾਰ ਨੂੰ ਆਪਣਾ ਜਿਹੜਾ ਸੁਧਾਰ ਕਰਨਾ ਚਾਹੀਦਾ, ਨਾ ਕਿ ਕਿਸਾਨ ਨੂੰ ਦੋਸ਼ੀ ਬਣਾ ਕੇ ਦੇਣਾ ਚਾਹੀਦਾ।